ਪੰਜਾਬ ਦਿਨ ਭਰ। ਸਤਿ ਸ਼੍ਰੀ ਅਕਾਲ ਜੀ, on air ਦੇਖ ਰਹੇ ਹੋ ਤੇ ਸਵਾਗਤ ਹੈ ਤੁਹਾਡਾ ਸਾਡੇ ਇਸ ਖਾਸ ਲਾਈਵ ਪ੍ਰੋਗਰਾਮ ਪੰਜਾਬ ਦਿਨ ਭਰ ਦੇ ਵਿੱਚ ਤੇ ਮੈਂ ਹਾਂ ਰਾਵਰਿੰਦਰ ਸਿੰਘ ਬੈਨੀਪਾਲ। ਪਤਾ ਹੈ ਤੁਹਾਨੂੰ, ਦੱਸਣ ਦੀ ਲੋੜ ਨਹੀਂ ਕਿ ਸ਼ਾਮ ਦੇ ਠੀਕ ਸੱਤ ਵਜੇ ਅਸੀਂ ਲਾਈਵ ਹੁੰਨੇ ਆ। ਦਿਨ ਭਰ ਦੇ ਵਿੱਚ ਜੋ ਕੁਝ ਹੋਇਆ ਪੰਜਾਬ ਦੇ ਨਾਲ ਸੰਬੰਧਿਤ, ਪੰਜਾਬੀਅਤ ਦੇ ਨਾਲ ਸੰਬੰਧਿਤ ਤੇ ਦੇਸ਼ ਦੇ ਵਿੱਚ ਜੋ ਕੁਝ ਹੋਇਆ, ਉਹ ਸਭ ਜਾਣਕਾਰੀ ਅਸੀਂ ਇਸ ਇਸ ਲਾਈਵ ਸ਼ੋਅ ਦੇ ਵਿੱਚ ਤੁਹਾਨੂੰ ਦੇ ਕੇ ਜਾਂਦੇ ਆ। ਮਕਸਦ ਸਾਡਾ ਇਹ ਹੈ ਕਿ ਇੱਕ ਜੇਕਰ ਤੁਸੀਂ ਦਿਨ ਭਰ ਖਬਰਾਂ ਦੇ ਨਾਲ ਰਲੇ ਮਿਲੇ ਨਹੀਂ ਰਹੇ ਤਾਂ ਇਹ ਉਹ ਸਮਾਂ ਹੁੰਦਾ ਕਿ ਜਦੋਂ ਹਰ ਕੋਈ ਆਪਣੇ ਕੰਮ ਨਿਬੇੜ ਕੇ, ਦਫ਼ਤਰੀ ਕੰਮ ਨਿਬੇੜ ਕੇ ਜਾਂ ਬਾਕੀ ਦੇ ਕੰਮ ਨਿਬੇੜ ਕੇ, ਇਹ ਉਹ ਵੇਲਾ ਹੁੰਦਾ ਜਦੋਂ ਥੋੜ੍ਹਾ ਜਿਹਾ ਲੋਕਾਂ ਦੇ ਕੋਲ ਸਮਾਂ ਹੁੰਦਾ ਤੇ ਇਸੇ ਸਮੇਂ ਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਦਿਨ ਦੀ ਸਾਰੀ ਜਾਣਕਾਰੀ ਤੁਹਾਡੇ ਤੱਕ ਅਸੀਂ ਪਹੁੰਚਾ ਦਈਏ ਤੇ ਦੂਸਰਾ ਇਹ ਵੀ ਹੈ ਕਿ ਕੱਲ੍ਹ ਸਵੇਰ ਦੇ ਅਖਬਾਰ ਦਾ ਤੁਹਾਨੂੰ ਇੰਤਜ਼ਾਰ ਵੀ ਨਾ ਕਰਨਾ ਪਵੇ, ਅੱਜ ਦੀ ਖਬਰ ਅੱਜ ਹੀ ਤੁਹਾਨੂੰ ਅਸੀਂ ਸਾਰੀ ਦੱਸ ਦਈਏ। ਤੇ ਨਾਲ ਇੱਕ ਹੋਰ ਗੱਲ ਇਹ ਆ ਕਿ ਤੁਸੀਂ ਵੀ ਸਾਡੇ ਹੋਊਗਾ, ਉਹ ਅਕਾਲੀ ਦਲ ਮਸ਼ਹੂਰ ਸੀ, ਉਹ ਅਕਾਲੀ ਦਲ ਜਿਹੜਾ ਤਿਆਗ ਦੇ ਲਈ ਮਸ਼ਹੂਰ ਸੀ, ਅੱਜ ਉਸ ਅਕਾਲੀ ਦਲ ਤੇ ਇੰਨਾ ਕੁ ਬੁਰਾ ਸਮਾਂ ਆ ਗਿਆ ਕਿ ਸਾਰੇ ਲੀਡਰ ਵੱਖੋ ਵੱਖਰੇ ਨੇ, ਕਿਤੇ ਵੀ ਇੱਕ ਜਿਹੜੀ ਕੁਛ ਨਜ਼ਰ ਨਹੀਂ ਆ ਰਿਹਾ, ਕੋਈ ਰੌਸ਼ਨੀ ਦੀ ਕਿਰਨ ਪਾਰਟੀ ਦੇ ਲਈ ਹਜੇ ਨਜ਼ਰ ਨਹੀਂ ਆ ਰਹੀ ਤੇ ਉੱਪਰੋਂ ਇਸ ਤਰੀਕੇ ਦੇ ਵੱਡੇ ਵੱਡੇ ਫੈਸਲੇ ਜਿਹੜੇ ਲਏ ਜਾ ਰਹੇ ਨੇ, ਇਹ ਘਾਤਕ ਨੇ ਅਕਾਲੀ ਦਲ ਦੇ ਲਈ ਤੇ ਪੂਰੀ ਲੀਡਰਸ਼ਿਪ ਦੇ ਲਈ। ਸੋ ਇਸ ਤੋਂ ਬਾਅਦ ਅਸੀਂ ਗੱਲ ਕੀਤੀ ਸੀ ਕਿ ਆਮ ਆਦਮੀ ਪਾਰਟੀ ਦੇ ਲੀਡਰ ਵੀ ਲਗਾਤਾਰ ਸੁਰਖੀਆਂ ਦੇ ਵਿੱਚ ਆਏ ਰਹਿੰਦੇ ਨੇ, ਕਈ ਕਿਸੇ ਹੋਰ ਕਾਰਨਾਂ ਦੇ ਕਰਕੇ, ਬਿਆਨਾਂ ਦੇ ਕਰਕੇ ਸੁਰਖੀਆਂ ਦੇ ਵਿੱਚ ਆਉਂਦੇ ਰਹਿੰਦੇ ਨੇ, ਪਰ ਅੱਜ ਮੋਹਾਲੀ ਤੋਂ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਕੁਲਵੰਤ ਸਿੰਘ, ਉਹ ਵੀ ਇੱਕ ਵੱਡੀ ਸੁਰਖੀ ਦਾ ਹਿੱਸਾ ਬਣੇ ਨੇ। ਆਮ ਆਦਮੀ ਪਾਰਟੀ ਦੇ ਮੋਹਾਲੀ ਤੋਂ ਵਿਧਾਇਕ ਯਾਨੀ ਕਿ ਐਮਐਲਏ ਕੁਲਵੰਤ ਸਿੰਘ ਦੇ ਖਿਲਾਫ ਧੋਖਾਧੜੀ ਦਾ ਕੇਸ ਦਰਜ ਹੋਇਆ, ਐਫ ਆਈ ਆਰ ਬਕਾਇਦਾ ਦਰਜ ਕੀਤੀ ਗਈ ਹੈ ਗੁੜਗਾਉਂ ਦੇ ਵਿੱਚ, ਗੁਰੂਗ੍ਰਾਮ ਜਿਹਨੂੰ ਹੁਣ ਕਹਿ ਦਿੰਦੇ ਆ, ਗੁਰੂਗ੍ਰਾਮ ਦੇ ਵਿੱਚ ਇਹ ਪਰਚਾ ਦਰਜ ਹੋਇਆ। ਪਰਚਾ ਦਰਜ ਹੋਇਆ ਜੀ ਕਿ ਇੱਕ ਸੌ ਪੰਜਾਹ ਕਰੋੜ ਰੁਪਏ ਦੀ ਧੋਖਾਧੜੀ ਕੁਲਵੰਤ ਸਿੰਘ ਦੇ ਵੱਲੋਂ ਕੀਤੀ ਗਈ ਹੈ। ਐਮ ਐਫ ਐਮ ਜੀ ਐਫ ਨਾਂ ਦੀ ਇੱਕ ਗਰੁੱਪ ਨਾਂ ਦੀ ਕੰਪਨੀ ਹੈ ਜਿਹੜੀ ਕਿ ਉਸੇ ਤਰੀਕੇ ਦੇ ਨਾਲ ਕੰਮ ਕਰਦੀ ਹੈ ਜਿਸ ਤਰੀਕੇ ਦੇ ਨਾਲ ਕੁਲਵੰਤ ਸਿੰਘ ਦੀ ਜੇ ਐਲ ਪੀ ਐਲ ਕੰਪਨੀ ਕਰਦੀ ਹੈ। ਜ਼ਮੀਨ ਲਈ ਜਾਂਦੀ ਹੈ, ਉਸ ਤੇ ਇਮਾਰਤਾਂ ਬਣਾਈਆਂ ਜਾਂਦੀਆਂ, ਪ੍ਰੋਜੈਕਟ ਬਣਾਏ ਜਾਂਦੇ ਨੇ ਤੇ ਫਿਰ ਉਹ ਪ੍ਰੋਜੈਕਟ ਵੇਚੇ ਜਾਂਦੇ ਨੇ।